ਸੋਚ ਤਾਂ ਹਰ ਇੱਕ ਨੂੰ ਆਉਂਦੀ ਹੈ, ਸੋਚ ਹੀ ਬੰਦੇ ਤੋਂ ਕੰਮ ਕਰਵਾਉਂਦੀ ਹੈ। ਸੋਚ ਸੋਚ ਦਾ ਫਰਕ ਹੈ ਸਾਹਿਬ। ਇੱਕ ਬੰਦਾ ਸ਼ਰਾਰਤ ਵਿੱਚ ਕਿਸੇ ਦੇ ਘਰ ਨੂੰ ਅੱਗ ਲਾਉਂਦਾ ਹੈ ਤੇ ਦੂਜੇ ਪਾਸੇ ਇੱਕ ਚਿੜੀ ਚੁੰਝ ਵਿੱਚ ਪਾਣੀ ਨੂੰ ਭਰ ਕੇ ਅੱਗ ਬੁਝਾਉਂਦੀ ਹੈ, ਅੱਗ ਬੁਝਾਉਂਦੀ ਹੈ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਠੰਡ ਕਿੰਨੀ ਜ਼ਿਆਦਾ ਹੋ ਗਈ ਹੈ, ਪਰ ਫਿਰ ਵੀ ਕੁਝ ਲੋਕ ਅਜਿਹੇ ਹਨ ਜਿਨ੍ਹਾਂ ਦੇ ਅੰਦਰ ਹਾਲੇ ਵੀ ਨਫ਼ਰਤ ਦੀ ਅੱਗ ਬਲ ਰਹੀ ਹੈ। ਉਹ ਕਿਹਾ ਜਾਂਦਾ ਹੈ ਕਿ ਸੋਚ ਸੋਚ ਦਾ ਫਰਕ ਹੁੰਦਾ ਹੈ, ਨਹੀਂ ਤਾਂ ਇਨਸਾਨ ਤਾਂ ਰੱਬ ਸਾਰਿਆਂ ਨੂੰ ਚੰਗੇ ਹੀ ਬਣਾਉਂਦਾ ਹੈ। ਕੁਝ ਲੋਕ ਚੰਗੇ ਕਰਮ ਕਰਦੇ ਆ, ਕੁਝ ਲੋਕ ਮਾੜੇ ਕਰਦੇ ਆ। ਸਾਥੀਓ, ਤਾਂ ਇੱਕ ਵਾਰ ਫਿਰ ਤੋਂ ਅੱਗ ਲਾਉਣ ਵਾਲੀ ਇੱਕ ਮਾੜੀ ਖਬਰ ਸਾਹਮਣੇ ਆ ਰਹੀ ਹੈ। ਤਾਜ਼ਾ ਮਾਮਲਾ ਸਾਹਮਣੇ ਆ ਰਿਹਾ ਹੈ ਜੋ ਪਿੰਡ ਗੜ੍ਹੀ ਅਜੀਤ ਸਿੰਘ ਤੋਂ ਸਾਹਮਣੇ ਆਇਆ। ਔਡ਼ ਦੇ ਲਾਗੇ ਪਿੰਡ ਹੈ ਗੜ੍ਹੀ ਅਜੀਤ ਸਿੰਘ, ਫਿਲੌਰ ਰੋਡ ਦੇ ਉੱਤੇ। ਅੱਜ ਸਾਨੂੰ 9-10 ਵਜੇ ਦਿਨੇ ਕਾਲ ਆਉਂਦੀ ਹੈ ਜੀ ਕਿ ਗੜ੍ਹੀ ਅਜੀਤ ਸਿੰਘ ਵਿਖੇ ਕਿਸੇ ਦੀ ਪਰਾਲੀ ਨੂੰ ਅੱਗ ਲਾ ਦਿੱਤੀ ਜਾਂਦੀ ਹੈ। ਜਦੋਂ ਸਾਡੇ ਰਿਪੋਰਟਰ ਉੱਥੇ ਪਹੁੰਚਦੇ ਆ ਤਾਂ ਉਹ ਦੱਸਦੇ ਆ ਕਿ 5-10 ਕਿਲੋਮੀਟਰ ਦੂਰ ਤੋਂ ਹੀ ਧੂੰਆਂ ਜਿਹੜਾ ਅਸਮਾਨ ਨੂੰ ਚੜ੍ਹਿਆ ਹੋਇਆ ਨਜ਼ਰ ਆ ਰਿਹਾ ਸੀਗਾ, ਲਪਟਾਂ ਬਹੁਤ ਤੇਜ਼ ਸਨ। ਉੱਥੇ ਜਾ ਕੇ ਉਹ ਦੇਖਦੇ ਆ ਕਿ 100 ਖੇਤਾਂ ਦੀ ਪਰਾਲੀ ਜਿਹੜੀ ਉੱਥੇ ਪਈ ਸੀ, ਪਰ 20-25 ਖੇਤਾਂ ਦੀ ਪਰਾਲੀ ਜਿਹੜੀ ਆ ਉਹ ਸੜ ਕੇ ਸਵਾਹ ਹੋ ਚੁੱਕੀ ਸੀ। 100 ਖੇਤਾਂ ਦੀ ਪਰਾਲੀ ਦੇ ਮਾਲਕ ਹਨ ਸਦੀਕ ਮੁਹੱਬਤ, ਜੋ ਦੱਸਦੇ ਆ ਕਿ ਉਹ ਦੁੱਧ ਦਾ ਕੰਮ ਕਰਦੇ, ਗੁੱਜਰ ਭਾਈਚਾਰੇ ਚੋਂ ਹਨ ਤੇ ਉਹ ਦੁੱਧ ਲੈ ਕੇ ਗਏ ਹੋਏ ਸਨ ਤਾਂ ਪਿੱਛੋਂ ਉਹਨਾਂ ਨੂੰ ਕਾਲ ਆਉਂਦੀ ਹੈ ਕਿ ਪਰਾਲੀ ਨੂੰ ਅੱਗ ਲੱਗੀ। ਉਹ ਮੌਕੇ ਤੇ ਪਹੁੰਚਦੇ ਆ, ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਔਰ ਜ਼ਿਆਦਾ ਦੁੱਖ ਉਹ ਕਹਿੰਦੇ ਮੈਨੂੰ ਤਾਂ ਹੋਇਆ ਕਿਉਂਕਿ ਪਿਛਲੇ ਸਾਲ ਵੀ ਇਸੇ ਤਰੀਕੇ ਕਿਸੇ ਨੇ ਮੇਰੇ ਨਾਲ ਖਾਰ ਕੱਢੀ ਸੀ, ਦੁਸ਼ਮਣੀ ਕੱਢੀ ਸੀ, ਮੇਰੀ ਪਰਾਲੀ ਨੂੰ ਅੱਗ ਲਾਤੀ ਸੀ। 4 ਲੱਖ ਦੇ ਆਸ-ਪਾਸ ਜਿਹੜੀ ਪਰਾਲੀ ਉੱਥੇ ਮੌਜੂਦ ਸੀ, ਜਿਹਦੇ ਵਿੱਚੋਂ 50-60 ਹਜ਼ਾਰ ਦੀ ਜਿਹੜੀ ਪਰਾਲੀ ਆ ਉਹ ਸੜ ਕੇ ਸਵਾਹ ਹੋ ਗਈ। ਅਸੀਂ ਸਮਝ ਸਕਦੇ ਇੱਕ ਬੰਦਾ ਜਿਹੜਾ ਦੁੱਧ ਵੇਚ ਕੇ ਗੁਜ਼ਾਰਾ ਕਰਦਾ, ਪਸ਼ੂਆਂ ਦਾ ਚਾਰਾ ਜਿਹਨੇ ਇਕੱਠਾ ਕਰਕੇ ਰੱਖਿਆ, ਜਦੋਂ ਉਹਦਾ ਐਦਾਂ ਨੁਕਸਾਨ ਹੁੰਦਾ ਤਾਂ ਉਹਨੂੰ ਕਿੰਨੀ ਪਰੇਸ਼ਾਨੀ ਝੱਲਣੀ ਪੈਂਦੀ ਹੈ। ਮੌਕੇ ਤੇ ਤਸਵੀਰਾਂ ਤੁਸੀਂ ਦੇਖੋਗੇ ਕਿ ਕੁਝ ਸਦੀਕ ਮੁਹੰਮਦ ਦੇ ਪਰਿਵਾਰਕ ਮੈਂਬਰ ਜਿਹੜੇ ਧੁੱਖਦੀ ਹੋਈ ਪਰਾਲੀ ਨੂੰ ਹੱਥ ਨਾਲ ਪਾਸੇ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਯਾਰ ਕਿਸੇ ਤਰੀਕੇ ਅੱਗ ਸ਼ਾਂਤ ਹੋਵੇ, ਅੱਗ ਠੰਡੀ ਹੋਵੇ। ਮੌਕੇ ਤੇ JCB ਵੀ ਆਉਂਦੀ ਹੈ, JCB ਦੇ ਨਾਲ ਵੀ ਪਰਾਲੀ ਨੂੰ ਇੱਧਰ ਉੱਧਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਜੋ ਜਿਹੜੀ ਧੁੱਖਦੀ ਅੱਗ ਆ ਥੋੜ੍ਹੀ ਸ਼ਾਂਤ ਹੋਵੇ। Fire brigade ਦੀ ਟੀਮ ਵੀ ਪਹੁੰਚਦੀ ਆ, ਲੇਕਿਨ ਖਬਰ ਬਣਨ ਤੱਕ ਦੱਸਿਆ ਜਾ ਰਿਹਾ ਕਿ 25 ਖੇਤ ਜਿਹੜੇ ਆ, 25 ਖੇਤਾਂ ਦੀ ਜਿਹੜੀ ਪਰਾਲੀ ਆ ਉਹ ਸੜ ਕੇ ਸਵਾਹ ਹੋ ਜਾਂਦੀ ਹੈ। ਮੌਕੇ ਤੇ ਪਿੰਡ ਦੇ ਸਰਪੰਚ ਗੁਰਚੇਤਾ ਸਿੰਘ ਵੀ ਪਹੁੰਚਦੇ ਆ।
ਜਿਹੜੇ ਆਪਣੇ ਵੱਲੋਂ ਬਹੁਤ ਕੋਸ਼ਿਸ਼ਾਂ ਕਰਦੇ ਆ ਤਾਂ ਜੋ ਜਿਹੜੀ ਇਹ ਅੱਗ ਲੱਗੀ ਆ ਪਰਾਲੀ ਨੂੰ, ਉਹਨੂੰ ਸ਼ਾਂਤ ਕੀਤਾ ਜਾਵੇ, ਉਹ 'ਤੇ ਕਾਬੂ ਪਾਇਆ ਜਾ ਸਕੇ, ਲੇਕਿਨ ਕੋਸ਼ਿਸ਼ਾਂ ਜਿਹੜੀਆਂ ਆ ਉਹ ਵਿਅਰਥ ਜਿਹੀਆਂ ਜਾਪਦੀਆਂ, ਕਿਉਂਕਿ ਅੱਗ ਬਹੁਤ ਤੇਜ਼ੀ ਨਾਲ ਅੱਗੇ ਵੱਧਦੀ ਸੀਗੀ ਔਰ ਦੱਸਿਆ ਇਹ ਵੀ ਜਾ ਰਿਹਾ ਸੀ ਕਿ ਅੱਗ ਗੱਭੇ ਲਾਈ ਹੋਣ ਕਰਕੇ ਜਿਹੜਾ ਚਾਰੇ ਪਾਸੇ ਅੱਗ ਫੈਲ ਰਹੀ ਆ ਔਰ ਲਪਟਾਂ ਜਿਹੜੀਆਂ ਆ ਉਹ ਬਹੁਤ ਤੇਜ਼ ਆ। ਪਿੰਡ ਦੇ ਸਰਪੰਚ ਦਾ ਵੀ ਇਹੀ ਕਹਿਣਾ ਹੈ ਕਿ ਕਿਸੇ ਨੇ ਦੁਸ਼ਮਣੀ ਕੱਢੀ ਹੈ, ਖਾਰ ਕੱਢੀ ਆ, ਐਦਾਂ ਅੱਗ ਨਹੀਂ ਲੱਗ ਸਕਦੀ। ਉੱਥੇ ਹੀ SHO ਔੜ ਜਰਨੈਲ ਸਿੰਘ ਵੀ ਪਹੁੰਚਦੇ ਆ। ਉਹ ਕਹਿੰਦੇ ਕਿ ਸਾਡੀ ਪਹਿਲੀ ਪ੍ਰਾਇਓਰਟੀ ਅੱਗ ਤੇ ਕਾਬੂ ਪਾਉਣਾ ਹੈ, ਪਰ ਅਸੀਂ ਇਨਵੈਸਟੀਗੇਸ਼ਨ ਵਿੱਚ ਜ਼ਰੂਰ ਲੱਭਾਂਗੇ, ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਕਿਹਨੇ ਅੱਗ ਲਾਈ ਹੈ। ਲੇਕਿਨ ਅਸੀਂ ਇੱਥੇ ਇਹ ਸਵਾਲ ਜ਼ਰੂਰ ਪੁੱਛਣਾ ਚਾਹੁੰਦੇ ਹਾਂ ਕਿ ਥੋੜ੍ਹੇ ਦਿਨ ਪਹਿਲਾਂ ਪਿੰਡ ਸਕੂਹਪੁਰ ਵਿੱਚ ਵੀ ਇਹੋ ਜਿਹਾ ਹਾਦਸਾ ਵਾਪਰਿਆ ਸੀ, ਉਦੋਂ ਵੀ ਕੈਮਰੇ ਖੰਗਾਲੇ ਗਏ ਸਨ। ਇਹੋ ਜਿਹੇ ਜਿਹੜੇ ਮਾੜੇ ਅਨਸਰ ਹੈ, ਜਿਹੜੇ ਕਿਸੇ ਦੇ ਘਰ ਅੱਗ ਲਾ ਕੇ ਫਿਰ ਅੱਗ ਨੂੰ ਸੇਕਦੇ ਆ, ਉਹਨਾਂ ਦਾ ਸਲਾਖਾਂ ਪਿੱਛੇ ਜਾਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੇ ਇਹ ਮਾੜੇ ਅਨਸਰ ਜੇ ਅੱਜ ਕਿਸੇ ਦੀ ਪਰਾਲੀ ਨੂੰ ਅੱਗ ਲਾ ਰਹੇ ਆ ਤਾਂ ਕੱਲ੍ਹ ਨੂੰ ਕਿਸੇ ਦੇ ਘਰ ਨੂੰ ਵੀ ਅੱਗ ਲਾ ਸਕਦੇ। ਪਰ ਜਿਨ੍ਹਾਂ ਨੇ ਅੱਗ ਲਾਈ ਹੈ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਅੱਗ ਲਾਈ ਆ ਤਾਂ ਇਹ ਨਾ ਸਮਝਿਓ ਕਿ ਹਵਾਵਾਂ ਦੇ ਰੁੱਖ ਨਹੀਂ ਪਲਟਣਗੇ, ਪਰ ਤੁਸੀਂ ਕਿਸ ਦਾ ਨੁਕਸਾਨ ਕਰੋ ਤੇ ਤੁਹਾਡਾ ਸਿਰਫ ਫਾਇਦਾ ਹੀ ਫਾਇਦਾ ਹੋਵੇ, ਐਦਾਂ ਹੋ ਨਹੀਂ ਸਕਦਾ, ਕਿਉਂਕਿ ਦੁਨੀਆ ਦਾ ਪੂਰਾ ਹਿਸਾਬ ਕਿਤਾਬ ਉਹਦੇ ਹੱਥ ਹੈ ਤੇ ਉਹਨੂੰ ਹਿਸਾਬ ਪੂਰਾ ਸਹੀ ਕਰਨਾ ਆਉਂਦਾ, ਉਹਦੇ ਹਿਸਾਬ 'ਚ ਕਦੇ ਕੋਈ ਫਰਕ ਨਹੀਂ ਹੁੰਦਾ। ਕਿਸੇ ਨੂੰ ਦੁੱਖ ਦੇ ਕੇ ਕੋਈ ਇਨਸਾਨ ਖੁਸ਼ ਨਹੀਂ ਰਹਿ ਸਕਦਾ। ਮੌਕੇ ਦੀਆਂ ਤਸਵੀਰਾਂ ਦਿਖਾਉਂਦੇ।
ਵੀਰ ਜੀ, ਕੀ ਨਾਮ ਤੁਹਾਡਾ?
ਹਾਂਜੀ ਸਰ ਜੀ, ਮੇਰਾ ਨਾਮ ਸਦੀਕ ਮੁਹੰਮਦ।
ਤੁਸੀਂ ਦੱਸੋ ਕਿ ਇਹ ਅੱਜ ਤੋਂ ਪਰਾਲੀ ਤੁਹਾਡੀ ਹੈ?
ਹਾਂਜੀ ਸਰ।
ਇਹ ਕਿਸ ਤਰ੍ਹਾਂ ਅੱਗ ਲੱਗੀ?
ਸਰ ਪਤਾ ਨਹੀਂ ਕੋਈ ਵੀ, ਮੈਂ ਤਾਂ ਦੁੱਧ ਲੈ ਕੇ ਗਿਆ ਹੋਇਆ ਸੀ, ਮੈਨੂੰ ਪਤਾ ਲੱਗਾ ਕਿ ਤੁਹਾਡੀ ਪਰਾਲੀ ਨੂੰ ਅੱਗ ਲੱਗ ਗਈ। ਅਸੀਂ ਜਦੋਂ ਆਏ ਇੱਥੇ ਕੋਈ ਨਹੀਂ ਦੇਖਿਆ, ਅਸੀਂ ਆ ਕੇ ਬੁਝਾਉਣ ਲੱਗੇ ਆ, ਜਦ ਨੂੰ ਸਾਰੀ ਨੂੰ ਲੱਗ ਗਈ ਸੀ ਪਿੱਛੇ ਤੱਕ।
ਤੇ ਅੱਗ ਲੱਗੀ ਦੇਖੀ ਆ। ਤੇ ਮੌਕੇ ਤੇ ਜਿਹੜੇ police ਪ੍ਰਸ਼ਾਸਨ ਆ, ਇਹ ਤੁਹਾਡੀ ਹੈਲਪ ਕਰ ਰਿਹਾ?
ਹਾਂਜੀ ਸਰ, ਇਹ ਤਾਂ ਆਏ ਆ ਸਰ। ਸਰ ਇਹ ਨਹੀਂ ਪਤਾ ਹੁਣ ਕਿਹੜਾ ਬੰਦਾ ਆ, ਕਿਹਦੇ ਲਈ ਕਹੀਏ ਅਸੀਂ, ਇਹ ਹੁਣ ਸਰ ਆਪ ਦੇਖੋਗੇ। ਹਾਂਜੀ, ਇਹ ਤਾਂ ਕੋਈ ਨਹੀਂ ਕਰਾਂਗੇ। ਅਗਲੇ ਸਾਲ ਵੀ ਇਦਾਂ ਹੀ ਹੋਈ ਸਰ, ਮੇਰੀ ਸਾਰੀ ਪਰਾਲੀ ਅਗਲੇ ਸਾਲ ਵੀ ਇਦਾਂ ਜਲਤੀ।
ਇਹ ਤੁਹਾਡਾ ਕਿੰਨਾ ਕੁ ਨੁਕਸਾਨ ਹੈ?
ਇਹ ਮੇਰਾ ਘੱਟ ਤੋਂ ਘੱਟ ਸਰ ਇਹ ਹੈਗੀ ਆ 20 ਖੇਤਾਂ ਦੀ। ਬਾਕੀ ਹਾਂਜੀ ਹਾਂਜੀ ਹਾਂਜੀ।
ਇਹ 20 ਖੇਤਾਂ ਦੀ ਪਰਾਲੀ ਹੈ ਜਿਹਨੂੰ ਅੱਗ ਲੱਗ ਚੁੱਕੀ ਹੈ। ਦੇਖੋ ਬਾਈ ਜੀ, ਇਹ ਸਾਰਾ ਹੀ ਜਿੰਨਾ ਵੀ ਤੁਸੀਂ ਆਹ ਤੁਹਾਨੂੰ ਲਗਾਏ ਹੋਏ ਆ, ਇਹ 100 ਕਿੱਲੇ ਦੀ ਪਰਾਲੀ ਹੈ।
ਇਹ ਘੱਟ ਤੋਂ ਘੱਟ 100 ਕਿੱਲੇ ਦੀ ਪਰਾਲੀ ਹੈ। ਹਾਂਜੀ, ਇਹ ਤੇ ਘੱਟ ਤੋਂ ਘੱਟ 4 ਲੱਖ ਦਾ ਖਰਚਾ ਹੈ।
ਕਿੰਨਾ ਖਰਚਾ ਆ ਚੁੱਕਾ ਤੁਹਾਡਾ? ਠੀਕ ਹੈ, ਧੰਨਵਾਦ। ਠੀਕ ਹੈ, ਇਹ ਪਰਾਲੀ ਤੁਹਾਡੀ ਹੈ?
ਹਾਂਜੀ।
ਤੇ ਕਿੱਦਾਂ ਕਿੱਦਾਂ ਲੱਗੀ ਅੱਗ, ਕੀ ਕਾਰਨ?
ਸਵੇਰੇ ਇੱਥੋਂ ਹਜੇ ਪਹਿਲਾਂ ਮੁੰਡੇ ਪਰਾਲੀ ਲੈ ਕੇ ਗਏ, ਪਰਾਲੀ ਲੈ ਕੇ ਗਏ ਆ, 10 15 20 ਮਿੰਟਾਂ ਬਾਅਦ ਲੱਗ ਗਈ ਤੇ ਪਰਾਲੀ ਨੂੰ ਅੱਗ।
ਅੱਛਾ ਜੀ।
ਤੇ ਅਸੀਂ ਗੱਭੇ ਦੇ ਲਾਈ ਹੈ।
ਇਹ ਕਿਸੇ ਨੇ ਸ਼ਰਾਰਤ ਕੀਤੀ ਲੱਗਦੀ ਆ ਜਾਂ ਕਿ
ਸਾਨੂੰ ਤਾਂ ਸ਼ਰਾਰਤ ਕੀਤੀ ਲੱਗਦੀ ਹੈ, ਅੱਗੇ ਰੱਬ ਦੀ ਮਰਜ਼ੀ।
ਯਾਨੀ ਇਹ ਕਨਫਰਮ ਨਹੀਂ ਹੋਇਆ
ਅਜੇ ਇੰਨੇ ਸਾਲਾਂ ਦੇ ਸਾਡੇ ਤੇ ਚਾਂਸ ਤੱਕ ਹੋਇਆ ਨਹੀਂ, ਪਹਿਲੀ ਵਾਰੀ ਹੋਇਆ ਹੈ। ਅਸੀਂ ਤਾਂ 20 25 30 ਸਾਲ ਹੋ ਗਏ ਪਰਾਲੀ ਲਾਉਂਦਿਆਂ ਨੂੰ।
ਦੇ ਨਾਲ ਗੁਰਚੇਤਨ ਸਿੰਘ ਸਰਪੰਚ ਗੜੀ ਵੀ ਮੌਜੂਦ ਹੈ। ਸਰਪੰਚ ਸਾਹਿਬ, ਤੁਸੀਂ ਮੈਂ ਜੋ ਸੁਣਿਆ ਕਿ ਇਹ ਪਰਾਲੀ ਨੂੰ ਅੱਗ ਲਾਈ ਗਈ ਹੈ, ਨਾ ਕਿ ਲੱਗੀ ਹੈ, ਕੀ ਇਹ ਸੱਚ ਹੈ?
ਇਹ ਹੌਲੀ ਹੌਲੀ ਪਤਾ ਲੱਗ ਜਾਣਾ ਜੀ, ਅੱਗ ਲਾਈ ਗਈ ਆ, ਠੀਕ ਹੈ ਜੀ, ਕਿਸੇ ਨੇ ਕੋਈ ਗੁੱਜਰਾਂ ਨਾਲ ਬੈਰ ਕੱਢਦਾ ਆ। ਇਹ ਹੌਲੀ ਹੌਲੀ ਆਪਾਂ ਇਨਕੁਆਇਰੀ ਕਰਾਂਗੇ, ਪਤਾ ਲੱਗ ਜਾਊਗਾ। ਜਦੋਂ ਮੈਨੂੰ ਫੋਨ ਗਿਆ, ਮੈਂ ਘਰ ਨਹਾ ਕੇ ਪੱਗ ਬੰਨ੍ਹਦਾ ਸੀਗਾ ਮੱਖਣ ਸਿੰਘ ਗੁੱਜਰ ਦਾ, ਵੀ ਅੱਗ ਲੱਗ ਗਈ। ਮੈਂ ਉਸੇ ਵੇਲੇ ਥਾਣੇ ਨੂੰ ਫੋਨ ਕੀਤਾ, ਉਸੇ ਵੇਲੇ fire brigade ਨੂੰ ਫੋਨ ਕੀਤਾ। ਥਾਣੇ ਵਾਲੇ ਵੀ ਆ ਗਏ, ਮੈਂ ਵੀ ਆ ਗਿਆ। ਆ ਕੇ ਇੱਥੇ ਦੇਖਿਆ ਤਾਂ ਬੰਦਾ ਬੰਦਾ ਅਸੀਂ ਅੱਗ ਬੁਝਾਉਣੇ ਆ, ਪਾਣੀ ਪਾਇਆ। ਸਾਡੇ ਹਾਲਾਤ ਦੇਖ ਲਓ ਕੀ ਆ, ਅਸੀਂ ਅੱਗ ਬੁਝਾਉਣ ਲੱਗੇ ਹਾਂ, ਅੱਗ ਲਾਈ ਗਈ ਆ ਜੀ।
ਤੇ ਤੁਹਾਡੇ ਕਹਿਣ ਦਾ ਮਤਲਬ ਅੱਗ ਕੋਈ ਸ਼ਰਾਰਤ ਕੀਤੀ ਗਈ ਆ?
ਕਿਸੇ ਨੇ ਸ਼ਰਾਰਤ ਕੀਤੀ ਆ ਜੀ।
ਇਹ ਕਾਰਨ ਕੀ ਹੋ ਸਕਦਾ ਕੁਝ ਪਤਾ?
ਕਾਰਨ ਕੋਈ ਇਹਨਾਂ ਨਾਲ ਲੱਗਦੀ ਬਾਜੀ ਹੋ ਸਕਦੀ ਆ ਗੁੱਜਰਾਂ ਨਾਲ, ਗੁੱਜਰ ਵੀ ਹੋ ਸਕਦਾ, ਕੋਈ ਸਾਡਾ ਬੰਦਾ ਵੀ ਹੋ ਸਕਦਾ, ਜਿਹੜਾ ਇਹਨਾਂ ਦੇ ਨਾਲ ਕੋਈ ਲੱਗਤ ਹੋ ਸਕਦੀ ਹੈ।
ਠੀਕ ਹੈ।
ਅੱਗ ਕਿਸੇ ਨੇ ਬੈਲੀ ਨੇ ਨਹੀਂ ਕਿਸੇ ਨੇ ਲਾਈ, ਲਾਈ ਗਈ ਹੈ ਜੀ।
ਠੀਕ ਹੈ ਜੀ ਸਰ। ਲੱਗੀ ਆ, ਅਚਾਨਕ ਲੱਗੀ ਹੈ ਜਾਂ ਕਿਸੇ ਵੱਲੋਂ ਲਗਾਈ ਗਈ ਹੈ?
ਦੇਖੋ ਜੀ, ਪਹਿਲਾਂ ਫਸਟ ਪ੍ਰਾਇੋਰਟੀ ਸਾਡੀ ਇਹ ਆ ਵੀ ਇਹਨੂੰ ਅੱਗ ਨੂੰ ਬੁਝਾਇਆ ਜਾਵੇ। ਉਸ ਤੋਂ ਬਾਅਦ ਇਹ ਇਨਵੈਸਟੀਗੇਸ਼ਨ ਦਾ ਪਾਰਟ ਆ ਵੀ ਦੇਖਾਂਗੇ ਉਹ ਇਹ ਕਿਵੇਂ ਇਹ ਸ਼ਰਾਰਤ ਕੀਤੀ ਗਈ ਆ ਜਾਂ ਕਿਵੇਂ ਕਿਸੇ ਵੱਲੋਂ ਲਾਈ ਗਈ ਆ।
ਜੀ।
ਉਹ ਪਰਿਵਾਰ ਨੂੰ ਵੀ, ਜਿਹੜੇ ਮਾਲਕ ਨੇ ਇਹਨਾਂ ਦੇ, ਉਹਨਾਂ ਨੂੰ ਵੀ ਵਿੱਚ ਦਾ ਪੁੱਛਗਿੱਛ ਕਰਾਂਗੇ।
ਜੀ।
ਜੇ ਕੋਈ ਅਜਿਹੀ ਗੱਲ ਆਏਗੀ ਤਾਂ ਉਹਦੇ ਖਿਲਾਫ ਜੋ ਬਣਦਾ ਐਕਸ਼ਨ ਲਿਆ ਜਾਊ।
ਠੀਕ ਹੈ, ਬੜਾ ਬਹੁਤ ਧੰਨਵਾਦ।